ਪੰਜਾਬ ਦੇ ਵਿੱਚ ਅਕਸਰ ਆਪਾਂ ਕਬੱਡੀ ਨੂੰ ਜਿਹੜੀ ਹੈਗੀ ਹੈ ਆਪਣੀ ਕਹਿ ਦਈਏ ਨਾ ਮਾਂ ਖੇਡ ਕਬੱਡੀ ਗਿਣੀ ਜਾਂਦੀ ਹੈ, ਪਰ ਉਸ ਤੋਂ ਇੱਕ ਪਿੱਛੇ ਹੋਰ ਵੀ ਖੇਡ ਆ ਜਾਂਦੀ ਹੈ ਕੁਸ਼ਤੀ ਦੀ, ਦੰਗਲ ਦੀ। ਕਹਿੰਦੇ ਜ਼ੋਰ ਅਜਮਾਇਸ਼ ਜੇ ਦੇਖਣੀ ਹੋਵੇ ਨਾ ਤੇ ਕਹਿੰਦੇ ਭਲਵਾਨਾਂ ਦੀ ਦੇਖੀ ਜਾ ਸਕਦੀ ਹੈ। ਤੇ ਅੱਜ ਇੱਕ ਐਸੀ ਹੀ ਅਖਾੜੇ ਦੇ ਵਿੱਚ ਲੈ ਕੇ ਆਏ ਆ, ਇੱਥੋਂ ਅਖਾੜੇ ਦੇ ਵਿੱਚ ਕਹਿੰਦੇ ਲੋਹੇ ਦੇ ਭਲਵਾਨ ਤਿਆਰ ਕੀਤੇ ਜਾਂਦੇ ਨੇ। ਪਿੱਛੇ ਤੁਸੀਂ ਦੇਖ ਸਕਦੇ ਹੋ ਅਖਾੜੇ ਦੇ ਵਿੱਚ ਭਲਵਾਨ ਜਿਹੜੀ ਹੈਗੀ ਕੁਸ਼ਤੀ ਕਰ ਰਹੇ ਨੇ, ਦੰਗਲ ਕਰ ਰਹੇ ਨੇ, ਪ੍ਰੈਕਟਿਸ ਕਰ ਰਹੇ ਨੇ। ਇੱਥੋਂ ਕਹਿੰਦੇ ਲੋਹੇ ਦੇ ਭਲਵਾਨ ਤਿਆਰ ਕੀਤੇ ਜਾਂਦੇ ਨੇ। ਅਮਰੀਕ ਸਿੰਘ ਜੀ ਨੇ ਜਿਹੜੇ ਇਸ ਅਖਾੜੇ ਨੂੰ ਚਲਾ ਰਹੇ ਨੇ, ਕਾਫੀ ਪੁਰਾਣੇ ਨੇ, ਕਾਫੀ ਸਾਲਾਂ ਤੋਂ ਚਲਾ ਰਹੇ ਨੇ। ਤੇ ਉਸ ਸਮੇਂ ਇਹ ਕਿਹਾ ਜਾਂਦਾ ਸੀ ਕਿ ਰੌਣੀ ਵਾਲਾ, ਰੌਣੀ ਵਾਲਾ ਕਿਹਾ ਜਾਂਦਾ ਸੀਗਾ ਤੇ ਸ਼ਕਲ ਹੂਬਹੂ ਦਾਰਾ ਸਿੰਘ ਜੀ ਨਾਲ ਮਿਲਦੀ ਸੀਗੀ। ਜੀ ਹਾਂ, ਦਾਰਾ ਸਿੰਘ ਜੀ ਨਾਲ ਕਿਹਾ ਜਾਂਦਾ ਸੀ ਕਿ ਅਮਰੀਕ ਸਿੰਘ ਰੌਣੀ ਆ ਗਏ ਜੀ ਭਲਵਾਨੀ ਕਰਨ। ਉਸ ਸਮੇਂ ਇੰਨੀ ਚਰਚਾ ਸੀਗੀ। ਤੇ ਸਾਡੇ ਨਾਲ ਇਸ ਅਖਾੜੇ ਦੇ ਜਿਹੜੇ ਸੰਚਾਲਕ ਨੇ ਉਹ ਹੋਣਗੇ, ਉਹਨਾਂ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਅਮਰੀਕ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂ, ਠੀਕ ਹੈ ਜੀ, ਹੁਣ ਤਾਂ ਠੀਕ ਹੈ ਜੀ, ਵਧੀਆ।
ਅੱਛਾ, ਸ਼ੁਕਰ ਚਾਹੀਦਾ ਪ੍ਰਮਾਤਮਾ ਦਾ।
ਹਾਂਜੀ ਹਾਂਜੀ, ਜੀ ਜੀ ਜੀ।
ਤੇ ਅਮਰੀਕ ਸਿੰਘ ਜੀ, ਆਪਾਂ ਇੱਕ ਇਹੀ ਗੱਲ ਕਰ ਰਹੇ ਸੀ ਸ਼ੁਰੂ ਦੇ ਵਿੱਚ ਕਿ ਅਖਾੜੇ ਦੇ ਵਿੱਚ ਇੱਥੇ ਕਹਿੰਦੇ ਲੋਹੇ ਦੇ ਇੱਥੇ ਭਲਵਾਨ ਤਿਆਰ ਕੀਤੇ ਜਾਂਦੇ ਨੇ। ਕਿੰਨਾ ਕੁ ਸਾਲਾਂ ਤੋਂ ਤੁਸੀਂ ਇਸ ਅਖਾੜੇ ਨੂੰ ਫਿਰ ਚਲਾ ਰਹੇ ਹੋ?
ਇਹਨੂੰ 27 ਸਾਲ ਹੋ ਗਏ ਜੀ ਬਣਾਏ ਨੂੰ। ਹਾਂਜੀ, ਇੱਥੇ ਵਧੀਆ ਪ੍ਰੈਕਟਿਸ ਕਰਾਉਣਾ ਜੀ। ਹੋਰ ਲੋਹੇ ਨੂੰ ਤਾਂ ਕੀ ਆ ਵੀ ਜਾਣੀ ਬੰਦੇ ਕੈੜੇ ਨੇ ਸਾਡੇ ਅਖਾੜੇ ਦੇ, ਜਿਹੜੇ ਲੋਹੇ ਵਰਗੇ ਹੀ ਨੇ, ਜਿਵੇਂ ਬਾਜ ਹੋ ਗਿਆ, ਤਾਜ ਹੋ ਗਿਆ ਜਾਂ ਰਵੀ ਹੋ ਗਿਆ। ਇਹ ਬੰਦੇ ਵਧੀਆ ਹੁਣ ਸਾਡੇ ਕੋਲ ਇਸ ਟਾਈਮ ਤਿਆਰ ਨੇ ਜੀ। ਵਧੀਆ ਕੁਸ਼ਤੀਆਂ ਘੁਲਦੇ ਆ ਲੋਕਾਂ ਨਾਲ, ਵਧੀਆ ਇਹਨਾਂ ਦਾ ਨਾਂ ਹੈ, ਵਧੀਆ ਸਾਡਾ ਵੀ ਇਹਨਾਂ ਦੇ ਨਾਲ ਹੀ ਨਾਂ ਹੈ। ਹਾਂਜੀ, ਲੋਹੇ ਦੇ।
ਤਾਂ ਕਰਕੇ ਇਹਨਾਂ ਨੂੰ ਲੋਹੇ ਦੇ ਕਹਿੰਦੇ ਭਲਵਾਨ ਕਿਹਾ ਜਾਂਦਾ।
ਹਾਂਜੀ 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 ਹਾਂਜੀ। ਇਹਨਾਂ ਦੇ ਕੱਦ ਹਿਸਾਬ ਦੇ ਆ ਜੀ, ਇਹ ਲੜਦੇ ਬੜਿਆਂ ਨਾਲ ਆ।
ਅੱਛਾ।
ਹਾਂਜੀ ਹਾਂਜੀ ਹਾਂਜੀ। ਆਪ ਤੋਂ ਡੇਢੇ ਨਾਲ ਤਾਂ ਲੜਨਾ ਹੀ ਲੜਨਾ, ਜੇ ਦੁੱਗਣੇ ਨਾਲ ਨਹੀਂ ਤਾਂ ਡੇਢੇ ਨਾਲ ਤਾਂ ਲੜਦੇ ਹੀ ਨੇ।
ਅੱਛਾ
ਹਾਂਜੀ ਹਾਂਜੀ ਹਾਂਜੀ।
ਅਮਰੀਕ ਸਿੰਘ ਜੀ, ਕਿੰਨੇ ਕੁ ਕਦੋਂ ਇਸ ਅਖਾੜੇ ਦੀ ਸ਼ੁਰੂਆਤ ਹੁੰਦੀ ਹੈ ਜੀ ਇੱਥੇ?
ਇੱਥੇ ਜੀ ਅਸੀਂ 3 ਕੁ ਵਜੇ ਕਰਨ ਲੱਗ ਜਾਂਦੇ ਹਾਂ ਜੀ ਹੋਰ। ਹਾਂਜੀ ਹਾਂਜੀ, ਸਿਆਲ ਦੇ ਵਿੱਚ।
ਮੈਂ ਗੱਲ ਕਰ ਰਿਹਾ ਵੀ ਕਿੰਨੇ ਕੁ ਸਾਲ ਤੋਂ ਜਿਹੜੇ ਹੈਗੇ ਅਖਾੜਾ ਚਲਾ ਰਹੇ ਹੋ, ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ ਇੱਥੇ?
ਮੈਨੂੰ 27 ਸਾਲ ਹੋ ਗਏ ਜੀ। ਪਹਿਲਾਂ ਮੈਂ ਆਲਮਗੀਰ ਜ਼ੋਰ ਕਰਦਾ ਸੀ, ਉੱਥੇ ਮੈਂ 16.5 ਸਾਲ ਭਲਵਾਨੀ ਕਰੀ ਹੈ ਜੀ ਸਿਕੰਦਰ ਭਲਵਾਨ ਦੇ ਕੋਲੇ। ਉੱਥੇ ਵਧੀਆ ਭਲਵਾਨ ਸੀਗੇ, ਵੱਡੇ ਵੱਡੇ ਭਲਵਾਨ ਸੀ ਜਦ ਤਾਂ, ਹੁਣ ਤਾਂ ਛੋਟੇ ਰਹਿ ਗਿਆ ਕੰਮ, ਜਦ ਸਾਤੋਂ ਵੱਡੇ ਸੀ ਭਲਵਾਨ।
ਅੱਛਾ,
ਹਾਂਜੀ,
ਤੁਸੀਂ ਕਿੰਨੀ ਕੁ ਉਮਰ ਦੇ ਸੀ ਜਦੋਂ ਇਸ ਭਲਵਾਨੀ ਦੇ ਦੌਰ 'ਚ ਆਏ?
ਬਾਈ ਜੀ,
ਕੀ ਉਸ ਸਮੇਂ ਮਨ 'ਚ ਆਇਆ ਵੀ ਭਲਵਾਨੀ ਵੱਲੇ ਜਾਇਆ ਜਾਵੇ?
ਮੈਂ ਤਾਂ ਜੀ ਕੋਈ ਧੂਣੀ 'ਚ ਡੱਕਾ ਨਿਕਲਿਆ, ਸਿੱਟਿਆ ਹੋਇਆ, ਵਧੀਆ ਹਰਾ ਹੋ ਗਿਆ। ਨਹੀਂ ਕੋਈ ਮੈਨੂੰ ਪਹਿਲਾਂ ਆਸਵਾ ਹੈ ਨਹੀਂ ਸੀ ਮੈਂ ਭਲਵਾਨ ਬਣੂੰਗਾ, ਤੇ ਮੈਂ ਵੀ ਕੁਦਰਤੀ ਫਿਰਦੇ ਫਿਰਦੇ ਭਲਵਾਨੀ ਦਾ ਸ਼ੌਕ ਹੋ ਗਿਆ। ਹੌਲੀ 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 ਕੌਡੀ ਕੂਡੀ ਖੇਡਦੇ ਸੀ, ਹੌਲੀ ਹੌਲੀ ਭਲਵਾਨੀ ਕਰਨ ਲੱਗ ਗਏ। ਫਿਰ ਮੈਂ ਉੱਥੇ ਚਲਾ ਗਿਆ, ਉੱਥੇ ਸਾਡੀ ਰਿਸ਼ਤੇਦਾਰੀ ਸੀ, ਮੇਰੇ ਬਾਪੂ ਦੇ ਨਾਨਕੇ ਨੇ, ਜਿਹੜਾ ਸਿਕੰਦਰ ਸਿੰਘ ਆ ਉਹ ਮਾਮੇ ਦਾ ਪੁੱਤ ਹੈ। ਉੱਥੇ ਚਲਾ ਗਿਆ, ਉੱਥੇ ਮੈਂ ਜਾ ਕੇ ਭਲਵਾਨ ਬਣ ਗਿਆ। ਮੈਨੂੰ ਬਿਜਲੀ ਬੋਰਡ ਦੇ ਵਿੱਚ ਨੌਕਰੀ ਵੀ ਮਿਲ ਗਈ ਸੀ, ਮੈਂ ਉਹ ਵੀ 20 ਸਾਲ 8 ਮਹੀਨੇ ਕਰੀ ਆ। ਹੁਣ ਮੈਨੂੰ ਪੈਨਸ਼ਨ ਮਿਲਦੀ ਆ ਮਾੜੀ ਮੋਟੀ, ਚਲੋ ਉਹ ਵੀ ਮਿਲੀ ਜਾਂਦੀ ਆ। ਵਧੀਆ ਭਲਵਾਨ ਹੋ ਗਏ।
ਅਮਰੀਕ ਸਿੰਘ ਜੀ, ਕਿੰਨਾ ਕੁ ਸਮਾਂ ਲੱਗ ਜਾਂਦਾ ਇੱਕ ਭਲਵਾਨ ਨੂੰ ਤਿਆਰ ਕਰਨ ਨੂੰ, ਕਿੰਨੇ ਕੁ ਇਹਦੇ ਲਈ ਮਿਹਨਤ ਦੀ ਲੋੜ ਹੁੰਦੀ ਆ?
ਇਹਦੀ ਮਿਹਨਤ ਦੀ ਤਾਂ ਕੋਈ ਗਿਣਤੀ ਮਿਣਤੀ ਨਹੀਂ ਜੀ, ਸਮਾਂ 8-9 ਸਾਲ ਤਾਂ ਲੱਗਦੇ ਹੀ ਨੇ ਭਲਵਾਨ ਬਣਨ ਨੂੰ। 8-9 ਸਾਲ 'ਚ ਵਧੀਆ ਭਲਵਾਨ ਬਣਦਾ, ਆਪਦੇ ਮਾਰ ਕੇ ਖਾਣ ਜੋਗਾ ਐਨ ਤਕੜਾ, ਜਿਹਦਾ ਨਾਂ ਹੋ ਜਾਂਦਾ। ਨੌਕਰੀ ਵੀ ਮਿਲ ਜਾਂਦੀ ਆ ਬਾਕੀ ਕਈਆਂ ਨੂੰ ਜਿਹੜੇ ਪੜ੍ਹੇ ਲਿਖੇ ਆ, ਤੇ ਜਿਹੜੇ ਜੀਅ ਲਾ ਕੇ ਭਲਵਾਨੀ ਕਰਦੇ ਉਹਨੂੰ ਘਾਟਾ ਕਾਸੇ ਦਾ ਨਹੀਂ ਰਹਿੰਦਾ। ਹਾਂਜੀ, ਮਾਲਕ ਉੱਤੇ ਦੇਖਦਾ ਜੀ, ਉਹਦੀ ਮਿਹਨਤ ਰੱਖਦਾ ਨੀਗਾ, ਕਿਸੇ ਨਾ ਕਿਸੇ ਬਹਾਨੇ ਦਿੰਦਾ ਹੀ ਆ। ਹਾਂਜੀ।
ਤੇ ਹੁਣ ਤੱਕ ਆਪਣੇ ਅਖਾੜੇ ਦੇ ਵਿੱਚੋਂ ਕਿੰਨੇ ਕੁ ਜਿਹੜੇ ਹੈਗੇ ਭਲਵਾਨ ਇੱਥੋਂ ਤਿਆਰ ਹੋ ਚੁੱਕੇ ਨੇ, ਕਿਹੜੇ ਕਿਹੜੇ ਮੁਕਾਮ ਤੇ ਪਹੁੰਚ ਚੁੱਕੇ ਨੇ ਤੇ ਕਿਹੜੇ ਕਿਹੜੇ ਮੈਡਲ ਲੈ ਚੁੱਕੇ ਨੇ?
ਉਹ ਜੀ ਮੇਰੇ ਚੇਲੇ ਜੀ ਰੁਸਤਮ ਵੀ ਬਣੇ ਆ ਕਈ, ਤੇ ਬਹੁਤ ਭਲਵਾਨ ਚਲੇ ਗਏ ਇੱਥੋਂ, ਹੁਣ ਕਿਹੜਾ ਯਾਦ ਰਹਿੰਦਾ। ਜਿਵੇਂ ਫਤਿਹ ਦਾ ਮੁੰਡਾ ਬੱਬੂ ਸੀ, ਉਹ ਵੀ ਵਧੀਆ ਤਕੜਾ ਹੋ ਗਿਆ ਸੀ, ਉਹ ਵੀ ਚਲਿਆ ਗਿਆ ਸੀ। ਕਾਲਾ ਦੀ ਚਾਸ ਵਾਲੀ ਆ ਜਾਂ ਸਿਉੜੇ ਵਾਲਾ ਸੋਨੀ ਆ, ਹੁਣ ਵੀ ਸਾਡੇ ਕੋਲੇ ਤਕੜਾ ਜ਼ੋਰ ਕਰਦਾ, ਉਹ ਵੀ ਰੁਸਤਮ ਬਣਿਆ। ਤੇ ਇਹ ਕਈ ਮੁੰਡੇ ਚਲੇ ਗਏ ਯੂਪੀ ਜਾਪੀ ਦੇ ਵੀ ਸਾਡੇ ਕੋਲ ਰਹਿੰਦੇ ਸੀ, ਬਾਹਰਲੇ ਮਹਾਰਾਸ਼ਟਰ ਦੇ ਵੀ ਰਹਿੰਦੇ ਸੀ, ਆਈ ਜਾਂਦੇ ਜਾਈ ਜਾਂਦੇ, ਜਿਵੇਂ ਆਪਣੇ ਜੰਮੂ ਜੰਮੂ ਕੰਨੀ ਦੇ ਵੀ ਆ ਜਾਂਦੇ, ਜੇ ਹੁਣ ਮੁੰਡੇ ਰਹਿੰਦੇ ਇੱਥੇ, ਮਹਾਰਾਸ਼ਟਰ ਦੇ ਵੀ ਰਹਿੰਦੇ ਆ, ਹਰਿਆਣੇ ਦੇ ਵੀ ਰਹਿ ਪੈਂਦੇ ਆ।
ਯਾਨੀ ਇੰਨੀ ਇੰਨੀ ਦੂਰ ਤੋਂ ਤੁਹਾਡੇ ਕੋਲ ਆਉਂਦੇ ਨੇ, ਮਹਾਰਾਸ਼ਟਰ, ਯੂਪੀ, ਜੰਮੂ ਕਸ਼ਮੀਰ।
ਹਾਂਜੀ ਹਾਂਜੀ ਜੀ ਜੀ, ਸਾਡਾ ਨਾਂ ਹੈ ਜੀ, ਤਾਂ ਹੀ ਆਉਂਦੇ ਫਿਰ ਨਾਂ ਸੁਣ ਕੇ। ਹਾਂਜੀ। ਇਹ ਹੁਣ ਬਾਜ ਹੁਣੀ ਵੀ ਹੁਣ ਹੀ ਆ ਪਿੱਛੇ 25-26 ਤਰੀਕ ਨੂੰ ਵਿਆਹ ਸੀ, ਜਦੇ ਹੀ ਗਏ ਨੇ ਬਾਜ ਹੁਣੀ। ਹੁਣ ਫੇਰ ਮਹੀਨੇ ਦੇ ਵਿੱਚ ਫੇਰ ਆ ਜਾਣਾ ਉਰੇ।
ਕਹਿੰਦੇ ਜਦੋਂ ਤੁਸੀਂ ਭਲਵਾਨੀ ਦੇ ਦੌਰ 'ਚ ਰਹੇ ਹੋ, ਤੁਸੀਂ ਆਪਣੇ ਸਮੇਂ 'ਚ, ਉਸ ਟਾਈਮ ਇੱਕ ਤੁਹਾਡੀ ਲੁੱਕ ਕਹਿੰਦੇ ਦਾਰਾ ਸਿੰਘ ਵਰਗੀ ਵੀ ਗਿਣੀ ਜਾਂਦੀ ਸੀ ਤੇ ਰੌਣੀ ਵਾਲਾ ਰੌਣੀ ਵਾਲਾ ਕਿਹਾ ਜਾਂਦਾ ਸੀ ਉਦੋਂ।
ਜੀ ਹਾਂਜੀ ਹਾਂਜੀ ਹਾਂਜੀ, ਰੌਣੀ ਵਾਲਾ ਕਹਿੰਦੇ ਸੀ ਜੀ। ਤੇ ਲੁੱਕ ਕੁਦਰਤ ਮਾਲਕ ਦਿੰਦਾ ਜੀ, ਇਹ ਜਿਹੜਾ ਜਿਹੀ ਜੀ ਸਰੀਰ ਦਿੰਦਾ, ਜਿਹੜਾ ਮਾਲਕ ਦੀ ਦੇਣਾ ਹੈ, ਕੋਈ ਗੋਡ ਗਿਫਟ ਹੁੰਦੀ ਆ ਮਾਲਕ ਦੀ ਦਿੱਤੀ ਹੋਈ, ਉਹਦਾ ਆਪਾਂ ਜੇ ਫਾਇਦਾ ਉਠਾ ਲਈਏ ਚੰਗੀ ਗੱਲ ਆ। ਨਹੀਂ ਦੇਖੋ ਕੋਈ ਵਾਰੀ ਕੋਈ ਬੰਦਾ ਤਿਲਕ ਜਾਂਦਾ ਆਪਦੇ ਕਰਮ ਤੋਂ, ਫਿਰ ਦੂਏ ਲੋਟ ਹੋ ਜਾਂਦਾ।
ਕਿਹਾ ਜਾਂਦਾ ਕਿ ਤੁਸੀਂ ਇਸ ਅਖਾੜੇ ਲਈ, ਇਸ ਗੇਮ ਲਈ ਤੁਸੀਂ ਵਿਆਹ ਤੱਕ ਵੀ ਨਹੀਂ ਕਰਵਾਇਆ।
ਹਾਂਜੀ, ਇਹਦੇ 'ਚ ਤਾਂ ਕੋਈ ਝੂਠ ਨਹੀਂ ਜੀ, ਮੈਨੂੰ ਇਹੀ ਨੇ ਸਾਰਾ ਕੁਛ, ਮੇਰਾ ਪੁੱਤ ਧੀ ਸਭ ਕੁਛ, ਭੈਣ ਭਾਈ ਇਹੀ ਨੇ, ਇਹਨਾਂ ਨਾਲ ਹੀ ਪਿਆਰ ਹੈ ਆਪਣਾ, ਇਹਨਾਂ ਨਾਲ ਹੀ ਮੈਂ ਵਰਤਦਾ, ਮੈਂ ਰਿਸ਼ਤੇਦਾਰਾਂ ਨਾਲ ਤਾਂ ਵਰਤਦਾ ਨਹੀਂ ਕਿਸੇ ਨਾਲ, ਇਹਨਾਂ ਨਾਲ ਹੀ ਜਾਣ ਆਉਣਾ, ਐ ਥੋੜ੍ਹਾ।
ਇਹਨਾਂ ਦੇ ਵਿਆਹਾਂ ਦੇ ਵਿੱਚ ਹੀ ਆਪਾਂ ਜਿਵੇਂ ਕੋਈ ਆਪਣੇ ਭੈਣ ਭਾਈ ਦਾ ਵਿਆਹ ਹੁੰਦਾ, ਵਰਤ ਲਈਦਾ ਨਹੀਂ, ਬਸ ਇੱਥੇ ਰੱਬ ਰੱਬ ਕਰੀਦਾ ਆਪਦਾ, ਇਹਨਾਂ ਦੀ ਭਲਵਾਨੀ ਕਰਾਉਂਦੇ ਆ, ਪਹਿਰਾ ਦਿੰਦੇ ਆ।
ਇਹੀ ਪਰਿਵਾਰ ਹੈ ਤੁਹਾਡਾ? ਇਹੀ ਫੈਮਿਲੀ ਹੈ, ਇਹੀ ਬੱਚੇ ਨੇ।
ਇਹੀ ਪਰਿਵਾਰ ਹੈ ਜੀ, ਇਹੀ ਸਭ ਕੁਛ ਹੈ ਜੀ, ਇਹੀ ਫੈਮਿਲੀ ਹੈ, ਇਹੀ ਸਭ ਕੁਛ ਹੈ। ਪੁੱਤ, ਧੀ, ਭੈਣ ਭਾਈ ਸਭ ਕੁਛ ਇਹੀ ਨੇ। ਇਹਨਾਂ ਬਿਨਾਂ ਜੀ ਨਹੀਂ ਲੱਗਦਾ। ਹੁਣ ਇਹ ਬਾਅਦ ਚੱਲਿਆ ਗਿਆ ਸੀ, ਮੇਰਾ ਕਈ ਦਿਨ ਜੀ ਨਹੀਂ ਲੱਗਿਆ। ਹੁਣ ਇਹ ਅੱਜ ਮਿਲਣ ਆਇਆ ਸਪੈਸ਼ਲ। ਅੱਜ ਮੇਰਾ ਜਾਣੀ ਮਨ ਹਰਾ ਜਿਹਾ ਹੋ ਗਿਆ ਵੀ ਹਾਂ ਵੀ ਚਲੋ ਠੀਕ ਹੈ, ਇਹ ਕੁਦਰਤੀ ਗੱਲ ਹੈ।
ਤੁਹਾਡੇ ਕੋਲ ਜਿਹੜੇ ਇੱਥੇ ਲੜਕੇ ਆਉਂਦੇ ਨੇ, ਕੀ ਉਹਨਾਂ 'ਚ ਪਹਿਲਾਂ ਤੁਸੀਂ ਦੇਖਦੇ ਹੋ, ਕੀ ਉਹਨਾਂ ਦੀ ਸਿਲੈਕਸ਼ਨ ਕਿੱਦਾਂ ਕਰਦੇ ਹੋ ਵੀ ਇਹ ਮੇਰੇ ਇੱਥੇ ਅਖਾੜੇ ਦੇ ਲਈ ਯੋਗ ਹੈ ਕਿ ਨਹੀਂ ਹੈ?
ਹਾਂਜੀ, ਇਹ ਜੀ ਹੁਣ ਉਹ ਆ ਵੀ ਕਈ ਵਾਰੀ ਜਿਹੜੀ ਬੇਲ ਲਾਉਂਦੇ ਆ ਉਹਦਾ ਫੁੱਲ ਵੀ ਗੰਦਾ ਹੋ ਜਾਂਦਾ ਹੈ, ਕਈ ਵਾਰੀ ਚੂਹਾ ਜਿਹਾ ਗੰਦਾ ਹੋ ਜਾਂਦਾ, ਕਈ ਵਾਰੀ ਖਰਬੂਜੇ ਪੱਕ ਜਾਂਦੇ, ਆਪਾਂ ਵਧੀਆ ਖਾਂਦੇ ਆ। ਹੁਣ ਆਪਦੀ ਜਾਨ 'ਚ ਤਾਂ ਤੱਕ ਲਾਉਂਦਾ ਬੰਦਾ, ਹਰੇਕ ਕਿੱਤੇ ਦਾ ਬੰਦੇ ਨੂੰ ਆਪਦੇ ਕਿੱਤੇ ਦਾ ਪਤਾ ਹੁੰਦਾ। ਆ ਜਿਹੜੇ ਵਪਾਰੀ ਨੇ ਮੱਝਾਂ ਗਾਈਆਂ ਦੇ, ਉਹ ਦੇਖਦੇ ਨੇ ਵੀ ਕਿਵੇਂ ਇਹਦਾ ਥਣ ਵੱਧ ਘੱਟ ਤਾਂ ਨਹੀਂ। ਇੱਕ ਨੇ ਅਸੀਂ ਭਲਵਾਨ ਨੂੰ ਦੇਖਦੇ ਵੀ ਇਹਦੀ ਡੀਲ ਡੌਲ ਜਾਂ ਇਹਦਾ ਗੁੱਸਾ ਜਾਂ ਇਹ ਕਿਵੇਂ ਇਹਦੇ 'ਚ ਕਰੰਟ ਨੇ, ਇਹਦੇ 'ਚ ਫੜਕ ਆ, ਇਹ ਕਿਵੇਂ ਕਰੂਗਾ, ਵਧੀਆ ਲੜੂਗਾ, ਇਹ ਪਤਾ ਲੱਗ ਜਾਂਦਾ ਜੀ ਆਪਦੇ ਕਿੱਤੇ ਦਾ। ਵੈਸੇ ਵੀ ਮਾਲਕ ਦੀ ਵੀ ਦੇਣ ਹੁੰਦੀ ਆ, ਜਿਹਦੀ ਨਿਗਾਹ ਹੁੰਦੀ ਆ ਵੀ ਉਹ ਉੱਧਰ ਨੂੰ ਕਰ ਦਿੰਦਾ ਜਿੱਦਾਂ ਲਿਖਿਆ ਪੜਿਆ ਹੁੰਦਾ। ਹਾਂਜੀ,
ਇਸ ਅਖਾੜੇ ਦੇ ਇੱਕ ਕਹਿੰਦੇ ਬੜੀ ਸ਼ਾਨ ਮੰਨੀ ਜਾ ਰਹੀ ਹੈ ਇਸ ਸਮੇਂ, ਰਵੀ ਜਿਹੜਾ ਤੁਹਾਡੇ ਕੋਲ ਇੱਥੇ ਲੜਕਾ ਇੱਥੇ ਲੜ ਰਿਹਾ।
ਆ ਰਵੀ ਹੈਗਾ ਜੀ, ਰਵੀ ਦੀ ਵਧੀਆ ਭਲਵਾਨੀ ਕਰਾਉਂਦੀ। ਹੁਣ ਬਾਜ ਹੁਣੀ ਫਿਰ ਵਿਆਹੇ ਗਏ, ਹੁਣ ਰਵੀ ਤੇ ਹੱਥ ਧਰਿਆ ਹੋਇਆ, ਉਹਦੇ ਨਾਲ ਫਿਰ ਸਾਡਾ ਮਾੜਾ ਮੋਟਾ ਚੱਲੀ ਜਾਂਦਾ ਕੰਮ, ਕੋਈ ਚੰਗਾ ਚੱਲ ਲੜਦਾ, ਮੁੰਡੇ ਛੋਟੇ ਨਾਲ ਜਾਏ ਆਉਂਦੇ ਨੇ। ਹਾਂ,
ਤੇ ਮੈਂ ਇੱਕ ਵਾਰੀ ਰਵੀ ਨੂੰ ਵੀ ਕਹੂੰਗਾ ਕਿ ਰਵੀ ਇੱਥੇ ਆਣ ਜ਼ਰੂਰ, ਆਪਾਂ ਜਿਹੜੇ ਹੈਗੇ ਆ ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਦਿਖਾਈਏ।
ਆਈ ਰਵੀ ਆਈ ਓਏ।
ਤਾਂ ਇਹ ਉਹ ਅਖਾੜਾ ਹੈ, ਇੱਥੋਂ ਭਲਵਾਨ ਤਿਆਰ ਹੁੰਦੇ ਨੇ, ਬੜੀ ਮਿਹਨਤ ਕਰਨੀ ਪੈਂਦੀ ਹੈ। ਕਹਿੰਦੇ ਇੱਕ ਭਲਵਾਨ ਰੋਜ਼ ਜਿੰਦਾ ਤੇ ਰੋਜ਼ ਮਰਦਾ, ਇੰਨੀ ਇਹਦੇ ਚ ਹਾਰਡ ਜਿਹੜੀ ਹੈਗੀ ਸਖਤ ਮਿਹਨਤ ਦੀ ਲੋੜ।
ਹਾਂਜੀ ਹਾਂਜੀ ਹਾਂ, ਹਾਂ ਜ਼ਿਆਦੇ ਜ਼ਿਆਦੇ ਕਸਾਲਾ ਕਰਨਾ ਪੈਂਦਾ ਜੀ ਇਹਦਾ ਜੀ। ਹਾਂ, ਇਹ ਜੀ ਤਾਂ ਹਰੇਕ ਦਾ ਹੀ ਕਰਦਾ ਮੇਰੇ ਐਡੇ ਐਡੇ ਡੌਲੇ ਹੋਣ, ਮੇਰੀ ਐਡੀ ਮੋਟੀ ਧੌਣ ਹੋਵੇ, ਪੱਟ ਹੋਣ, ਪਰ ਉਹ ਕਰਨੇ ਜਦ ਪੈਂਦੇ ਆ ਫਿਰ ਪਤਾ ਲੱਗਦਾ, ਫਿਰ ਚੀਕਾਂ ਮਾਰਦੇ ਆ।
ਤੇ ਆਹ ਤੁਸੀਂ ਦੇਖ ਸਕਦੇ ਹੋ ਰਵੀ ਹੈ, ਇੰਨੀ ਜ਼ਿਆਦਾ ਇਸ ਮੁੰਡੇ 'ਚ ਫੁਰਤੀਲਾਪਨ ਹੈ, ਇੰਨੀ ਆਪਣੇ ਆਪ ਨੂੰ ਮੇਨਟੇਨ ਕੀਤਾ ਇਸ ਅਖਾੜੇ ਦੇ ਵਿੱਚ ਆ ਕੇ।
ਹਾਂਜੀ ਹਾਂ ਹਾਂਜੀ ਹਾਂਜੀ ਜੀ ਜੀ ਜੀ
ਤਾਂ ਰਵੀ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਕਿ ਰਵੀ, ਤੁਹਾਡੇ ਆਪਾਂ ਸਰੀਰ ਦੇਖ ਰਹੇ ਹਾਂ, ਕਿੰਨੇ ਕੁ ਸਾਲਾਂ ਤੋਂ ਇੱਥੇ ਤੁਸੀਂ ਫਿਰ ਅਖਾੜੇ ਨਾਲ ਜੁੜੇ ਹੋਏ ਹੋ?
ਜੀ।
5 ਸਾਲ ਹੋ ਗਏ ਜੀ ਇੱਥੇ।
ਅੱਛਾ, ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਤਰਨਤਾਰਨ ਦੇ ਪਿੰਡ ਲਾਗੇ ਸ਼ਾਹਪੁਰਾ ਪਿੰਡ ਹੈ, ਉੱਥੋਂ ਹੀ।
ਕਿੱਦਾਂ ਮਨ ਚ ਆਇਆ ਵੀ ਇਸ ਭਲਵਾਨੀ ਵੱਲੇ ਤੁਰਿਆ ਜਾਵੇ? ਕਿਉਂਕਿ ਅੱਜ ਕੱਲ ਹੋਰ ਜਵਾਨਾਂ ਦੀ ਗੱਲ ਕਰੀਏ ਕਿ ਕੋਈ ਕਹਿੰਦਾ ਮੈਨੂੰ ਨੌਕਰੀ ਮਿਲ ਜੇ ਇੰਨਾ ਬਹੁਤ ਹੈ, ਤੁਹਾਡਾ ਕਿੱਦਾਂ ਇਹਦੇ ਵੱਲ ਰੁਝਾਨ ਹੋਇਆ ਫਿਰ?
ਛੋਟਾ ਦਾ ਸ਼ੌਂਕ ਸੀ ਡੈਡੀ ਹੁਣਾਂ ਨੂੰ ਸਾਰਿਆਂ ਨੂੰ ਜੀ ਵੀ ਭਲਵਾਨ ਹੀ ਬਣਾਉਣਾ ਜੀ ਤੁਹਾਨੂੰ। ਮੈਨੂੰ ਵੀ ਸ਼ੌਂਕ ਸੀ ਵੀ ਭਲਵਾਨ ਬਣਨਾ ਜੀ।
ਉੱਥੇ ਸ਼ੇਰੋਂ ਖਾੜਾ ਜੀ ਲਵੇ ਵੱਡਾ, ਹਾਂ ਬਾਜ ਉਹਨਾਂ ਦੇ ਪਿੰਡ ਖਾੜਾ, ਉੱਥੇ ਜਵਾਕ ਪਹਿਲਾਂ ਭਲਵਾਨੀ ਕਰਨ ਲੱਗਦੇ ਆ ਛੋਟੇ ਛੋਟੇ, ਉੱਥੋਂ ਫਿਰ ਹੌਲੀ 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 ਗਾਹਾਂ ਲੱਗ ਜਾਂਦੀ ਆ। ਲੈ ਇਹਨਾਂ ਦੇ ਪਿੰਡ ਜਿਵੇਂ ਆ ਬੱਚੇ ਜ਼ੋਰ ਕਰਦੇ ਨੇ, ਇੱਕਣ ਜ਼ੋਰ ਕਰਦੇ ਆ। ਵੱਡਾ ਪੁਰਾਣਾ ਖਾੜਾ, ਕੋਈ 100 ਸਾਲ ਤੇ ਵੀ ਜ਼ਿਆਦਾ ਦਾ। ਹਾਂਜੀ,
ਤੁਹਾਡੇ ਉਸਤਾਦ ਜੀ ਨੇ ਕਿੰਨੀ ਕੁ ਫਿਰ ਸਖਤੀ ਵਰਤਦੇ ਨੇ? ਕਈ ਵਾਰੀ ਕੋਈ ਗੁਰ ਦੇਣ ਲੱਗੇ ਕੋਈ ਸਮਝ ਨਾ ਆਉਂਦੀ ਹੋਵੇ ਫਿਰ?
ਫਿਰ ਡੰਡੇ ਮਾਰਦੇ ਆ ਜੀ।
ਗੁੱਸਾ ਕਈ ਵਾਰੀ ਹੋ ਜਾਂਦਾ ਵੀ ਨਹੀਂ ਮੈਨੂੰ ਡਾਂਟਿਆ?
ਨਹੀਂ, ਗੁੱਸਾ ਤੇ ਨਹੀਂ, ਗੁੱਸਾ ਤਾਂ ਨਹੀਂ ਕਰੀਦਾ। ਮਾਂ ਪਿਓ ਨੂੰ ਵੱਧ ਕੇ ਸਮਝਦੇ ਆ ਜੀ।
ਤੇ ਆਹ ਤੁਸੀਂ ਸਰੀਰ ਦੇਖ ਸਕਦੇ ਹੋ ਇਸ ਲੜਕੇ ਦਾ, ਰਵੀ ਕਹਿੰਦੇ ਲੋਹੇ ਦਾ ਇਹਨੂੰ
ਜੱਟ ਕਹਿੰਦੇ ਆ।
ਲੋਹੇ ਦਾ ਜੱਟ ਕਿਹਾ ਜਾਂਦਾ। ਜੀ ਹਾਂ, ਲੋਹੇ ਦਾ ਜੱਟ ਕਿਹਾ ਜਾਂਦਾ। ਇੰਨਾ ਇਹਨੇ ਆਪਣੇ ਆਪ ਨੂੰ ਮੇਨਟੇਨ ਕੀਤਾ ਇਸ ਅਖਾੜੇ ਦੇ ਵਿੱਚ ਆ ਕੇ। ਤੇ ਇਹਨੂੰ ਜਿਹੜੀ ਹੈਗੀ ਕਹਿੰਦੇ ਇੱਕ ਹੀਰੇ ਦੀ ਤਰਾਸ਼ ਇੱਕ ਜੋਹਰੀ ਕਰ ਸਕਦਾ। ਤੇ ਜਿਹੜੇ ਜੋਹਰੀ ਨੇ ਅਮਰੀਕ ਸਿੰਘ ਜੀ ਨੇ ਇਸ ਅਖਾੜੇ ਦੇ, ਜਿਹੜੇ ਇਸ ਹੀਰਿਆਂ ਨੂੰ ਤਿਆਰ ਕਰ ਰਹੇ ਨੇ, ਉਹਨਾਂ ਨੂੰ ਤਰਾਸ਼ਦੇ ਨੇ। ਅੱਛਾ, ਤੁਸੀਂ ਜਿਸ ਸਮੇਂ ਕੁਸ਼ਤੀ ਕਰਦੇ ਸੀਗੇ, ਤੁਹਾਨੂੰ ਕਦੀ ਫਿਲਮਾਂ ਦੇ ਨਹੀਂ ਆਫਰ ਆਏ ਵੀ ਸਾਡੀ ਫਿਲਮ 'ਚ ਆ ਜਾਓ, ਤੁਸੀਂ ਬੜੇ ਵਧੀਆ ਭਲਵਾਨ ਹੋ, ਬੜਾ ਤੁਸੀਂ ਨਾਮ ਖੱਟਿਆ?
ਹਾਂਜੀ, ਮੈਨੂੰ ਤਾਂ ਹੁਣ ਵੀ ਬੁੜੇ ਹੋਏ ਨੂੰ ਆਉਂਦੇ ਰਹੇ ਨੇ ਫਿਰ ਫਿਲਮਾਂ ਤੇ ਬਹੁਤ ਜ਼ਿਆਦੇ। ਮੇਰਾ ਸ਼ੌਕ ਹੀ ਨਹੀਂ ਉੱਧਰ ਨੂੰ ਫਿਲਮਾਂ ਕਰਨ ਨੂੰ, ਮੈਨੂੰ ਤਾਂ ਇਹਨਾਂ ਨਾਲ ਹੀ ਸ਼ੌਕ ਹੈ। ਬਥੇਰੇ ਆਫਰ ਆਏ ਨੇ ਵੀ ਤੇਰੀ ਡੀਲ ਡੋਲ ਫਲਾਣੇ ਵਰਗੇ ਤੇ ਵਰਗੇ, ਵੀ ਸਾਨੂੰ ਜਾਂ ਕੋਈ ਪੰਜਾਬ 'ਚ ਬੰਦਾ ਦੇ ਤੇਰੇ ਵਰਗਾ ਹੋਵੇ। ਮੈਂ ਪੰਜਾਬ 'ਚ ਤਾਂ ਮੈਂ ਹੀ ਜੰਮਿਆ ਬਸ, ਇਹੀ ਜੀ ਡੀਲ ਡੋਲ ਵਾਲਾ।
ਅੱਛਾ।
ਹਾਂਜੀ, ਆਹੋ ਨਾ ਜੀ, ਪੰਜਾਬੀ ਫਿਲਮ ਵਾਲੇ।
ਪੰਜਾਬੀ ਫਿਲਮਾਂ 'ਚੋਂ ਆਏ ਨੇ ਕਿ ਹਿੰਦੀ ਫਿਲਮਾਂ 'ਚ ਵੀ ਆਉਂਦੇ ਰਹੇ ਨੇ?
ਹਿੰਦੀ ਫਿਲਮਾਂ ਵਾਲੇ ਵੀ ਕਹਿੰਦੇ ਸੀ ਬੰਬੇ ਸਾਦੇ ਦੀ, ਮੈਂ ਵੀ ਮੈਂ ਨਹੀਂ ਜਾ ਸਕਦਾ, ਮੇਰਾ ਤਾਂ ਹਰ ਟਾਈਮ ਇੱਕ ਲੱਤ ਉਰੇ ਰਹਿੰਦੀ ਆ, ਮੈਂ ਤਾਂ ਕਿਤੇ ਜਾਵਾਂ ਮੈਨੂੰ ਆਉਣਾ ਪੈਂਦਾ ਹੱਥ ਨੂੰ ਉਰੇ ਜਦੀ। ਹਾਂਜੀ,
ਕਿਉਂ ਨਹੀਂ ਉੱਧਰ ਗਏ? ਕਿਉਂਕਿ ਮਨ ਨਹੀਂ ਕੀਤਾ ਵੀ ਮੇਰਾ ਵੀ ਹੋਰ ਅੱਗੇ ਜਾ ਵਧਾਂ?
ਨਾ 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 ਨਾ, ਅੱਗੇ ਕੀ ਜੀ, ਇਦੋਂ ਅੱਗੇ ਕੀ ਆ, ਸਾਡਾ ਭਲਵਾਨੀ ਕੀਤਾ, ਸਾਡਾ ਭਲਵਾਨੀ 'ਚ ਨਾਂ ਹੈ, ਅਸੀਂ ਭਲਵਾਨੀ 'ਚ ਜੀਣਾ, ਭਲਵਾਨੀ 'ਚ ਮਰਨਾ। ਹਾਂ,
ਸੋ ਤੁਸੀਂ ਦੇਖ ਸਕਦੇ ਹੋ ਕਿੱਦਾਂ ਭਲਵਾਨ ਜਿਹੜੇ ਹੈਗੇ ਮਿੱਟੀ ਦੇ ਵਿੱਚ ਘੁਲਦੇ ਨੇ, ਤਾਂ ਮਿਹਨਤ ਕਰਦੇ ਨੇ, ਸਵੇਰੇ ਉੱਠਦੇ ਨੇ, ਤੜਕੇ ਉੱਠਣਾ ਪੈਂਦਾ ਇਹਨਾਂ ਨੂੰ।
ਰਹਿਣਾ ਅੱਜ ਤਾਂ ਕਿਉਂ ਬਣਾ ਲੈਂਦੇ ਕੋਈ ਝੂਠ।
ਇੱਕ ਵਾਰੀ ਫੇਰ ਆਪਾਂ ਗੱਲਬਾਤ ਕਰਦੇ ਹਾਂ। ਅਮਰੀਕ ਸਿੰਘ ਜੀ, ਕਿੰਨੇ ਕੁ ਵਜੇ ਜਿਹੜੇ ਹੈਗੇ ਭਲਵਾਨਾਂ ਨੂੰ ਫਿਰ ਤੁਸੀਂ ਉਠਾਉਂਦੇ ਹੋ? ਕੀ ਇਹਨਾਂ ਦੀ ਰੂਟੀਨ ਕੀ ਰਹਿੰਦੀ ਆ?
ਇਹ ਜੀ ਤੜਕੇ 4 ਵਜੇ ਉਠਾਉਂਦੇ ਆ ਜੀ ਇਹਨਾਂ ਨੂੰ, ਫਿਰ ਦੌੜ ਦੂੜ ਲਾਉਂਦੇ ਆ, ਫਿਰ ਵਰਜਿਸ਼ ਲਾਉਂਦੇ ਆ ਵਧੀਆ। ਸ਼ਾਮ ਨੂੰ ਫੇਰ ਉਹੀ ਕੰਮ 3:30 3 ਵਜੇ ਸਿਆਲ ਕਰਕੇ ਠੰਡ ਕਰਕੇ ਫਿਰ ਇੱਥੇ ਜ਼ੋਰ ਜ਼ੋਰ ਕਰ ਲੈਂਦੇ ਆ, ਬਹੁਤੀ ਮਿਹਨਤ ਲਾ ਲੈਂਦੇ ਆ।
ਯਾਨੀ ਸਰਦੀ ਦੇ ਵਿੱਚ ਵੀ ਇਹ ਅਖਾੜਾ ਜਾਰੀ ਰਹਿੰਦਾ, ਕੋਈ ਇਹ ਨਹੀਂ ਹੁੰਦਾ ਵੀ ਮਿਸ ਵੱਜ ਜਾਵੇ ਜੀ ਬਹੁਤ ਠੰਡ ਹੈ ਜੀ ਅੱਜ?
ਜਾਰੀ ਰਹਿੰਦਾ ਜੀ, ਜਾਰੀ ਰਹਿੰਦਾ, ਚਾਹੇ ਮੀਂਹ ਜਾਓ ਬਾਲ ਜਾਓ, ਨਾ ਜੀ ਨਾ, ਫਿਰ ਅੰਦਰ ਕਰ ਲਈਦੇ ਮੈਟ ਤੇ ਜੇ ਕੋਈ ਠੰਡ ਹੋਵੇ ਜ਼ਿਆਦਾ।
ਨਹੀਂ,
ਹਾਂਜੀ,
ਕਿਉਂਕਿ ਜਿੱਦਾਂ ਪਿੱਛੇ ਦੀ ਗੱਲ ਕਰੀ ਨਾ, ਸਰਦੀ ਕਾਫੀ ਪਈ ਹੈ,
ਕਾਫੀ ਤੇ ਅੰਦਰ ਕਰ ਲੈਂਦੇ ਸੀ ਜੀ, ਨਾਗਾ ਨਹੀਂ ਪੈਂਦਾ, ਨਾਗਾ ਮਾੜਾ ਭਲਵਾਨੀ ਨੂੰ।
ਨਾਂਗਾ ਨਹੀਂ ਪੈਣਾ। ਅੱਛਾ,
ਹਾਂਜੀ
ਕਹਿੰਦੇ ਇੱਕ ਭਲਵਾਨ ਰੋਜ਼ ਜਿਉਂਦਾ ਤੇ ਰੋਜ਼ ਮਰਦਾ।
ਜੀ, ਰੋਜ਼ ਮਰਦਾ। ਹਾਂਜੀ ਹਾਂਜੀ, ਕਿਉਂ ਜ਼ੋਰ ਇੰਨੇ ਲੱਗਦੇ ਆ ਜੀ, ਹਾਰਡ ਵਰਜਿਸ਼ ਕਰਨੀ ਪੈਂਦੀ ਹੈ। ਹਾਂ, ਬਥੇਰੇ ਚੀਕਾਂ ਮਾਰਦੇ ਆ, ਲੇਰਾਂ ਮਾਰਦੇ ਆ ਡੰਡੇ ਪਿਆਂ ਤੇ ਵੀ ਮੈਂ ਮਰ ਗਿਆ ਮਰ ਗਿਆ, ਪਰ ਉਹ ਮਰਨਾ ਤਾਂ ਪੈਣਾ ਹੀ ਹੈ। ਤਾਂ ਹੀ ਫਿਰ ਉੱਥੇ ਜਾ ਕੇ ਨਾ ਧੜਕ ਘੁਲਦਾ, ਬੰਦੇ ਨੂੰ ਡਰ ਨਹੀਂ ਲੱਗਦਾ ਵੀ ਮੈਂ ਇੰਨਾ ਕਸਾਲਾ ਕਰਦਾ, ਮੈਨੂੰ ਇਹ ਕੀ ਕਰੂ, ਫਲਾਣਾ ਇਹ ਕੀ ਕਰੂ, ਵੀ ਬੰਦੇ ਦਾ ਮਨ ਬਣ ਜਾਂਦਾ, ਮਨੋਬਲ ਉੱਚਾ ਹੋ ਜਾਂਦਾ।
ਫਿਰ
ਹੋਰ ਕੀ।
ਅੱਛਾ ਅਮਰੀਕ ਸਿੰਘ ਜੀ, ਗੱਲ ਕਰੀਏ ਆਪਣੇ ਪੰਜਾਬ ਤੋਂ ਇਲਾਵਾ ਨਾਲ ਦੀ ਸਟੇਟ ਹਰਿਆਣਾ ਹੈ।
ਹਾਂਜੀ।
ਉੱਥੇ ਜ਼ਿਆਦਾ ਜਿਹੜੇ ਹੈਗੇ ਭਲਵਾਨ ਕਿਉਂ ਨੇ ਉੱਥੇ? ਆਪਣੇ ਏਰੀਆ
ਉਹਨਾਂ ਦੀ ਗਵਰਨਮੈਂਟ ਹੈ ਜੀ, ਗਵਰਨਮੈਂਟ ਦੀ ਪ੍ਰਾਇਮਰੀ ਤਕੜੀ ਹੈ ਜੀ ਉਹਨਾਂ ਦੀ। ਉਹ ਪ੍ਰਾਇਮਰੀ ਤੋਂ ਚੱਕਦੇ ਆ ਕੰਮ ਨੂੰ ਸਕੂਲਾਂ ਦੇ ਵਿੱਚ, ਕਾਲਜਾਂ 'ਚ। ਉਹਨਾਂ ਨੇ ਤਾਂ ਵਿੰਗ ਬਣਾਏ ਹੋਏ ਆ ਕਈ, ਕਿੰਨੇ ਥਾਵੇਂ ਖਰਚੇ ਕਰਿਆ ਗਵਰਨਮੈਂਟ ਨੇ। ਹਾਂ, ਉਹਨਾਂ ਨੇ ਬੱਚਿਆਂ ਤੋਂ 10 ਸਾਲ ਦੇ, 12 ਸਾਲ ਦੇ ਜਵਾਕਾਂ ਨੂੰ ਫੜ ਕੇ ਫਿਰ ਉਹ ਭਲਵਾਨੀ ਕਰਾਉਂਦੇ ਆ। ਆਪਣੇ ਤਾਂ ਉੱਥੇ ਬੁੱਢੇ ਤੋਤੇ ਪੜਾਉਂਦੇ ਆ, ਕਿਵੇਂ ਪੜ੍ਹ ਜਾਣਗੇ? ਅਸੀਂ ਤਾਂ ਆਪਦਾ ਸ਼ੌਕ ਪੂਰਾ ਕਰਦੇ, ਜਿਹੜਾ ਡੀਲ ਡੌਲ ਵਾਲਾ ਹੁੰਦਾ ਸੀ ਬੰਦਾ ਫੜ ਲੈਂਦੇ ਆ, ਉਹਨੂੰ ਤਕੜਾ ਕਰ ਲੈਣਾ, ਸਾਡੇ ਨਾਲ ਫਿਰੀ ਜਾਂਦਾ, ਸਾਡਾ ਨਾਂ ਰਹਿੰਦਾ, ਫਿਰ ਕੀ ਹੈ। ਸਾਨੂੰ ਕੋਈ ਐਡਾ ਕੋਚਾਂ ਵਾਲਾ ਨਹੀਂ ਨਾ, ਕੋਚ ਨਹੀਂ ਨਾ ਮਿਲਦੇ ਵੀ ਜਿਵੇਂ ਜੇ ਕੋਚ ਨੂੰ ਰੱਖਦੇ ਆ ਤਾਂ ਜਵਾਕਾਂ ਨੂੰ ਪੱਟ ਕੇ ਲੈ ਜਾਂਦੇ ਨੇ ਆਪਦਾ।
ਅੱਛਾ।
ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਪੰਜਾਬ 'ਚ ਗੌਰਮੈਂਟ ਤਰਜੀਹ ਨਹੀਂ ਦਿੰਦੀ ਇੱਧਰ ਨੂੰ। ਪ੍ਰਾਇਮਰੀ ਸਕੂਲਾਂ ਦੇ ਵਿੱਚ ਕੋਚ ਰੱਖਣੇ ਚਾਹੀਦੇ ਵਧੀਆ, ਜਿਹੜੇ ਵਧੀਆ ਕੋਚ ਨੇ, ਵਧੀਆ ਟ੍ਰੇਨਿੰਗ ਦੇਣ ਉਹਨਾਂ ਨੂੰ, 2-3 ਸਾਲ ਤਨਖਾਹ ਦੇ ਕੇ ਫਿਰ ਉਹਨਾਂ ਨੂੰ ਪੁੱਛਣ ਵੀ ਕਿਹੜਾ ਤੁਸੀਂ ਬੱਚਾ ਤਿਆਰ ਕਰਿਆ, ਫਿਰ ਉੱਥੋਂ ਤੇ ਚੱਕਿਆ ਜਾ ਸਕਦਾ ਕੰਮ ਇਹ ਭਲਵਾਨੀ ਦਾ। ਐਂ ਨਹੀਂ ਚੱਕਿਆ ਜਾ ਸਕਦਾ ਵੀ ਕਾਗਜ਼ੀ ਕਾਰਵਾਈ, ਅਸੀਂ ਇੰਨਾ ਬਜਟ ਪਾਸ ਕਰਤਾ, ਇੰਨੀ ਖੇਡਾਂ ਤੇ ਖਰਚ ਕਰਤਾ, ਇਹ ਕੋਈ ਫਾਇਦਾ? ਇਹਨਾਂ ਗੱਲਾਂ 'ਚ ਤਾਂ ਕੋਈ ਤੁਕੇ ਨਹੀਂ। ਕੋਈ ਵੀ ਕੰਮ ਆ, ਚਾਹੇ ਕਬੱਡੀ ਆ, ਚਾਹੇ ਹੋਰ ਐਥਲੈਟਿਕ ਆ, ਉਹਦਾ ਪ੍ਰਾਇਮਰੀ ਤੋਂ ਕੰਮ ਚੱਕਣਾ ਚਾਹੀਦਾ। ਪ੍ਰਾਇਮਰੀ ਤੋਂ ਹੀ ਕਾਮਯਾਬ ਬੰਦਾ ਹੁੰਦਾ। ਹੁਣ ਇਹ ਜਿਹੜੇ ਬਾਜ ਹੋਣੀ ਸੀ, ਛੋਟੇ ਛੋਟੇ ਜਵਾਕ ਲੱਗੇ ਸੀ ਆਪਦੇ ਘਰੇ, ਫਿਰ ਜਦ ਮੇਰੇ ਕੋਲ ਆ ਗਏ ਛੋਟੇ ਛੋਟੇ ਸੀਗੇ, ਹੌਲੀ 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 ਹੁੰਦੇ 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 ਫਿਰ ਹੋ ਗਏ। ਜੇ ਇਹਨਾਂ ਨੂੰ ਹੁਣ 25 ਸਾਲ ਦੇ ਜਾਂ 20 ਸਾਲ ਦੇ ਨੂੰ ਬਾਅਦ ਚ ਲਾਈਏ, ਨਹੀਂ ਉਹ ਗੱਲ ਬਣਦੀ, ਬੱਚੇ ਨੂੰ ਹੀ ਬਣਦੀ ਹੈ।
ਕਹਿੰਦੇ ਕ੍ਰਿਕਟ ਨੂੰ ਜੇ ਦੇਖਿਆ ਜਾਵੇ ਨਾ, ਚਾਹੇ ਆਪਣੇ ਦੇਸ਼ 'ਚ ਜਾਂ ਹੋਰ ਦੇਸ਼ 'ਚ, ਕ੍ਰਿਕਟ ਨੂੰ ਬੜੀ ਤਰਜੀਹ ਦਿੱਤੀ ਜਾਂਦੀ। ਆਪਾਂ ਇਹ ਨਹੀਂ ਕਹਿੰਦੇ ਵੀ ਕ੍ਰਿਕਟ ਮਾੜੀ ਹੈ।
ਕ੍ਰਿਕਟ ਮਾੜੀ ਗੇਮ ਤਾਂ ਕੋਈ ਵੀ ਮਾੜੀ ਨਹੀਂ, ਉਹਨਾਂ ਕੋਲ ਪੈਸਾ, ਉਹਨਾਂ ਦੀ ਐਡਵਰਟਾਈਜ਼ਮੈਂਟ ਜ਼ਿਆਦੇ ਹੈ। ਸਾਨੂੰ ਕੌਣ ਪਤਾ ਸਾਡੇ ਕੋਲ ਕੀ ਹੈ, ਸਾਨੂੰ ਤਾਂ ਧੇਲਾ ਵੀ ਸਹੂਲਤ ਨਹੀਂ ਗਵਰਨਮੈਂਟ ਦੀ। ਅਸੀਂ ਤਾਂ ਆਪਦੇ ਇਸ਼ਕ ਨੂੰ ਪੂਰਾ ਕਰਦੇ ਆਪਦੇ ਖਰਚੇ ਤੇ।
ਇਹਨਾਂ ਦੀ ਫਿਰ ਖੁਰਾਕ ਕੀ ਕੀ ਰਹਿੰਦੀ ਹੈ, ਕੀ ਕੀ ਖਾਣਾ ਪੈਂਦਾ ਇਹਨਾਂ ਭਲਵਾਨਾਂ ਨੂੰ?
ਇਹਨਾਂ ਨੂੰ ਜੀ ਖੁਰਾਕ ਮੇਨ ਬਦਾਮ ਪੀਂਦੇ ਆ, ਦੁੱਧ ਪੀਂਦੇ ਆ, ਦਹੀਂ ਪੀਂਦੇ ਆ, ਜਿਵੇਂ ਜੂਸ ਜਾਸ ਪੀ ਲੈਂਦੇ ਆ, ਮੀਟ ਮੂਟ ਖਾ ਲੈਂਦੇ ਆ, ਆਂਡੇ ਖਾ ਲੈਂਦੇ। ਕਈ ਵੈਸ਼ਨੂੰ ਨੇ, ਉਹ ਸਾਗ ਸਬਜ਼ੀ ਖਾਂਦੇ ਆ ਆਪਦਾ ਬਣਾ ਕੇ ਵਧੀਆ।
ਅੱਛਾ, ਵੈਸ਼ਨੂੰ ਵੀ ਕਰ ਸਕਦੇ ਨੇ?
ਵੈਸ਼ਨੂੰ ਵੀ ਹੈਗੇ ਜੀ, ਹਾਂ।
ਤੇ ਬਹੁਤ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਕੋਈ ਗੱਲ ਨਹੀਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਆਏ ਹੋ ਸਾਡੇ ਕੋਲ, ਕੋਈ ਗੱਲ ਨਹੀਂ, ਠੀਕ ਹੈ ਜੀ।
ਸੋ ਇਹ ਸਨ ਅਮਰੀਕ ਸਿੰਘ ਜੀ, ਇਸ ਅਖਾੜੇ ਦੇ ਜਿਹੜੇ ਸੰਚਾਲਕ ਨੇ। ਖੰਨਾ ਤੋਂ ਕੁਝ ਹੀ ਦੂਰੀ ਤੇ ਅਖਾੜਾ ਹੈ ਰੌਣੀ ਪਿੰਡ, ਉੱਥੇ ਅਸੀਂ ਪਹੁੰਚੇ ਹਾਂ ਤੇ ਇੱਥੋਂ ਜਿਹੜੇ ਹੈਗੇ ਭਲਵਾਨ ਤਿਆਰ ਹੁੰਦੇ ਨੇ। ਕਹਿੰਦੇ ਲੋਹੇ ਦਾ ਜੱਟ ਇੱਥੇ ਜਿਹੜਾ ਤੁਹਾਡੀ ਗੱਲਬਾਤ ਕਰਾਈ ਰਵੀ ਕੁਮਾਰ, ਰਵੀ ਨਾਲ ਗੱਲ ਕਰਾਈ, ਤਾਂ ਕਹਿੰਦੇ ਹੋਰ ਵੀ ਜਿਹੜੇ ਭਲਵਾਨ ਨੇ ਬੜਾ ਨਾਮ ਖੱਟਿਆ ਇਸ ਅਖਾੜੇ ਦੇ ਭਲਵਾਨਾਂ ਨੇ। ਤਾਂ ਉਮੀਦ ਕਰਦੇ ਹਾਂ ਕਿ ਗੱਲਬਾਤ ਤੁਹਾਨੂੰ
ਬਾਜ ਤਾਜ ਨੇ, ਤਾਜ ਬਾਜ ਦਾ ਨਾਮ ਬਹੁਤ ਜ਼ਿਆਦਾ।
ਅੱਛਾ ਜੀ।
ਰਵੀ ਨਾਲੋਂ ਜ਼ਿਆਦਾ, ਹਾਂਜੀ
ਜੀ। ਤਾਂ ਬਹੁਤ ਚੰਗਾ ਲੱਗਿਆ ਇੱਥੇ ਆ ਕੇ, ਇਸ ਅਖਾੜੇ ਦੀ ਜਿਹੜੀ ਹੈਗੀ ਆ ਦੇਖ ਰੇਖ ਦੇਖ ਕੇ ਬਹੁਤ ਚੰਗਾ ਲੱਗਿਆ। ਤਾਂ ਉਮੀਦ ਕਰਦੇ ਹਾਂ ਕਿ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਊਗੀ। ਅੱਗੇ ਤੋਂ ਹੋਰ ਵੀਡੀਓ ਲੈ ਕੇ ਦੁਬਾਰਾ ਹਾਜ਼ਰ ਹੋਵਾਂਗੇ, ਤਦ ਤੱਕ ਮੈਨੂੰ ਇਜਾਜ਼ਤ ਦਿਓ।